ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ 'ਚ ਤੁਹਾਡਾ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਕਿਸੇ ਵੀ ਡੇਅਰੀ ਫਾਰਮ ਦੀ ਜਿਹੜੀ ਸਫਲਤਾ ਹੈ ਉਹ ਇਸ ਗੱਲ ਤੇ ਨਿਰਭਰ ਕਰਦੀ ਏ ਕਿ ਪਸ਼ੂ ਕਿੰਨੇ ਕੁ ਸਿਹਤਮੰਦ ਨੇ ਤੇ ਪਸ਼ੂਆਂ ਦੀ ਜਿਹੜੀ ਅਗਲੀ ਸੰਤਾਨ ਉਤਪਤੀ ਆ, ਜਾਂ ਅਸੀਂ ਜਿਹੜੀ ਨਵੀਂ ਪੀੜ੍ਹੀ ਦੀ ਗੱਲ ਕਰਦੇ ਹਾਂ, ਕਿ ਉਹ ਕਿੰਨੇ ਕੁ ਫਰਕ ਬਾਅਦ, ਸਾਲ ਬਾਅਦ, ਜਿਹਨੂੰ ਆਪਾਂ ਹਰ ਵਰਿਆ ਕਹਿੰਦੇ ਆ, ਉਸ ਤਰੀਕੇ ਨਾਲ ਹੁੰਦੀ ਆ ਜਾਂ ਨਹੀਂ ਹੁੰਦੀ। ਅਸੀਂ ਇਸ ਸਿਲਸਿਲੇ 'ਚ, ਕਿਉਂਕਿ ਪਸ਼ੂ ਦੇ ਜੀਵਨ ਦੇ ਵਿੱਚ ਜਿਹੜਾ ਉਹਦਾ ਗੱਭਣ ਕਾਲ ਆ ਜਾਂ ਸੂਣ ਸਮੇਂ ਦੀਆਂ ਜਿਹੜੀਆਂ ਸਮੱਸਿਆਵਾਂ, ਔਕੜਾਂ, ਲੋੜਾਂ, ਉਹ ਬੜੀਆਂ ਜਿਹੜੀਆਂ ਜ਼ਰੂਰੀ ਹੁੰਦੀਆਂ, ਉਹਦੇ ਤੇ ਅੱਜ ਵਿਚਾਰ ਸਲਾਹ ਕਰਨ ਵਾਸਤੇ ਪਹੁੰਚੇ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਮਿਰਗੰਕ ਹੋਨਪਾਰਖੇ ਜੀ, ਜਿਹੜੇ ਕਿ ਇੱਥੇ ਮੁਖੀ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ ਪਸ਼ੂ ਪ੍ਰਸੂਤੀ ਵਿਭਾਗ ਜਿਹੜਾ ਉਹਦੇ ਵਿੱਚ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ ਜੀ। ਡਾਕਟਰ ਸਾਹਿਬ, ਆਮ ਤੌਰ ਤੇ ਵੇਖੋ ਜਿਹੜਾ ਸਿਆਲਾਂ ਦਾ ਮੌਸਮ ਆ, ਇਹਦੇ 'ਚ ਪਸ਼ੂਆਂ ਦਾ ਸੂਆ ਜਿਹੜਾ ਨਾ ਉਹ ਵੱਧਦਾ ਹੈ, ਤੇ ਉਸ ਪੱਖੋਂ ਸਾਡੇ ਕਿਸਾਨ ਵੀਰ ਜਿਹੜੇ ਆ ਉਹਨਾਂ ਨੂੰ ਕਈ ਲੋੜਾਂ ਵੀ ਪੈਂਦੀਆਂ ਏ, ਕਈ ਜਾਣਕਾਰੀਆਂ ਜਿਹੜੀਆਂ ਉਹਨਾਂ ਨਾਲ ਸਾਂਝੀਆਂ ਕੀਤੀਆਂ ਫਾਇਦਾ ਦਿੰਦੀਆਂ।
ਹਾਂਜੀ, ਬਿਲਕੁਲ। ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰੀ ਕਿ ਜੇ ਸਾਡੇ ਕੋਲ ਪਸ਼ੂ ਇਸ ਵੇਲੇ ਗੱਭਣ ਖਲੋਤਾ ਹੈ ਤੇ ਆਪਾਂ ਸੂਏ ਤੋਂ ਪਹਿਲਾਂ ਜਿਹੜੀ ਆ ਉਹਦੀ ਕੀ ਦੇਖਭਾਲ ਕਰਨੀ ਆ ਕਿ ਪਸ਼ੂ ਜਿਹੜਾ ਉਹਦੀ ਤੰਦਰੁਸਤ ਜਿਹੜੀ ਸਵਾਈ ਉਹ ਹੋ ਜਾਏ।
ਹੂੰ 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 ਹਰਪ੍ਰੀਤ ਜੀ, ਆ ਜਿਹੜਾ ਕਾਲ ਹੁੰਦਾ ਪਸ਼ੂ ਦਾ, ਗਰਭ ਕਾਲ ਜਿਹਨੂੰ ਕਹਿੰਦੇ ਆ, ਆਪ ਉਹਦੇ ਪੂਰੇ ਜੀਵਨ ਕਾਲ ਚੋਂ ਇੱਕ ਬਹੁਤ ਵਧੀਆ, ਇੱਕ ਬਹੁਤ ਮਹੱਤਵਪੂਰਨ ਕਾਲ ਗਿਣਿਆ ਜਾਂਦਾ, ਕਿਉਂਕਿ ਇਹਦੇ ਤੇ ਹੀ ਡਿਪੈਂਡ ਕਰਦਾ ਵੀ ਪਸ਼ੂ ਪਾਲਕ ਨੂੰ ਹਰ ਸਾਲ ਇੱਕ ਬੱਚਾ ਲੈਣ ਦੀ ਜਿਹੜੀ ਉਹਦੀ ਉਦੇਸ਼ ਹੈ, ਜਿਹੜਾ ਉਹਦਾ ਮੰਤਵ ਹੈ, ਉਹ ਪੂਰਾ ਹੁੰਦਾ।
ਜੀ ਜੀ
ਤੇ ਇਸ ਦੌਰਾਨ ਜੇ ਸਾਂਭ ਸੰਭਾਲ ਕੀਤੀ ਜਾਵੇ ਤੇ ਫਿਰ ਗਾਹਾਂ ਵੀ ਪਸ਼ੂ ਪਾਲਕ ਸੌਖਾ ਰਹਿੰਦਾ। ਤੇ ਜਿਹੜੀ ਤੁਸੀਂ ਗੱਲ ਕੀਤੀ ਵੀ ਸੂਣ ਤੋਂ ਪਹਿਲਾਂ ਦੀ ਸਾਂਭ ਸੰਭਾਲ, ਸੂਣ ਤੋਂ ਪਹਿਲਾਂ ਦੀ ਸਾਂਭ ਸੰਭਾਲ ਉਦੋਂ ਹੀ ਸ਼ੁਰੂ ਹੋ ਜਾਂਦੀ ਹੈ ਜਦੋਂ ਪਸ਼ੂ ਗੱਭਣ ਚੈੱਕ ਦੇ ਦੌਰਾਨ ਪਾਸ ਹੋ ਜਾਂਦਾ। ਜਦੋਂ ਪਸ਼ੂ ਗੱਭਣ ਜਦੋਂ ਚੈੱਕ ਕੀਤਾ ਜਾਂਦਾ, ਉਦੋਂ ਗੱਭਣ ਨਿਕਲਦਾ, ਉਦੋਂ ਤੋਂ ਹੀ ਉਹਦੀ ਸਾਂਭ ਸੰਭਾਲ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕਿ ਇੱਕ ਤਾਂ ਇਹ ਰਿਕਾਰਡ ਰੱਖਣਾ ਵੀ ਪਸ਼ੂ ਨੂੰ ਕਦੋਂ ਆਸ ਕਰਾਇਆ ਸੀ ਤੇ ਉਹਦਾ ਗੱਭਣ ਕਾਲ ਕਦੋਂ ਪੂਰਾ ਹੋਏਗਾ, ਤੇ ਉਹਦਾ ਨਾ ਜੇ ਤੁਹਾਨੂੰ ਡੇਟ ਪਤਾ ਹੋਵੇ ਤੇ ਘੱਟੋ ਘੱਟ ਮਹੀਨਾ ਪਤਾ ਹੋਵੇ ਕਿ ਕਿਸ ਮਹੀਨੇ 'ਚ ਪਸ਼ੂ ਨੇ ਜਾ ਕੇ ਸੂਣਾ ਵਾ।
ਫਿਰ ਜਦੋਂ ਜਦੋਂ ਸੂਣ ਦਾ ਟਾਈਮ ਨੇੜੇ ਨੇੜੇ ਆਉਂਦਾ ਜਾਂਦਾ, ਉਦੋਂ ਪਸ਼ੂ ਨੂੰ ਬਹੁਤ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਹੁੰਦੀ ਹੈ। ਹਰੇਕ ਪਸ਼ੂ ਨੂੰ ਨਿਗਰਾਨੀ 'ਚ ਰੱਖਿਆ ਰੱਖਿਆ ਜਾਂਦਾ। ਤੇ ਉਸ ਤੋਂ ਪਹਿਲਾਂ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਜਦੋਂ ਪਸ਼ੂ ਸੂਣਾ ਹੈ, ਜਿਸ ਜਿਸ ਡੇਟ ਨੂੰ ਜਾਂ ਜਿਸ ਮਹੀਨੇ 'ਚ ਸੂਣਾ ਹੈ, ਉਸ ਤੋਂ ਦੋ ਕੁ ਮਹੀਨਾ ਪਹਿਲਾਂ ਉਹਦੀ ਚੁਆਈ ਬੰਦ ਕਰ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਜਦੋਂ ਬਿਲਕੁਲ ਹੀ ਨੇੜੇ ਆ ਜਾਂਦਾ ਹੈ, ਮਹੀਨਾ ਕੁ ਪਹਿਲੇ ਸਮਝ ਲਓ, ਹੋਰ ਜ਼ਿਆਦਾ ਪਸ਼ੂ ਨੂੰ ਬਾਕੀ ਵਗ ਨਾਲੋਂ ਸੈਪਰੇਟ ਕਰਨਾ ਪੈਂਦਾ, ਅਲੱਗ ਕਰਨਾ ਪੈਂਦਾ, ਤਾਂ ਜੋ ਉਹਦੀ ਸਾਂਭ ਸੰਭਾਲ ਵਧੀਆ ਹੋ ਸਕੇ, ਉਹਦੀ ਨਿਗਰਾਨੀ ਵਧੀਆ ਰੱਖੀ ਜਾ ਸਕੇ। ਜਦੋਂ ਹਫ਼ਤਾ ਕੁ ਰਹਿ ਜਾਂਦਾ ਹੈ, ਉਦੋਂ ਤਾਂ ਹੋਰ ਵੀ ਜ਼ਿਆਦਾ ਧਿਆਨ ਦੀ ਲੋੜ ਹੁੰਦੀ ਹੈ। ਉਦੋਂ ਪਸ਼ੂ ਦੇ ਖੁਰਾਕ ਦੀ ਤੁਹਾਨੂੰ ਧਿਆਨ ਰੱਖਣਾ ਪੈਂਦਾ, ਜਿਵੇਂ ਚਾਰ ਪੰਜ ਦਿਨ ਪਹਿਲਾਂ ਸੂਣ ਤੋਂ ਪਹਿਲਾਂ ਉਹਨੂੰ ਇਸ ਤਰ੍ਹਾਂ ਦੀ ਖੁਰਾਕ ਦੇਣੀ ਚਾਹੀਦੀ ਹੈ ਕਿ ਉਹਨੂੰ ਕੋਈ ਕਬਜ਼ ਨਾ ਹੋਵੇ, ਤੇ ਜੇ ਕਬਜ਼ ਹੋਵੇ ਵੀ ਤਾਂ ਉਹਦਾ ਇਲਾਜ ਕੀਤਾ ਜਾਵੇ, ਜਿਵੇਂ ਅਲਸੀ ਦਾ ਦਲੀਆ ਦਿੱਤਾ ਜਾ ਸਕਦਾ ਉਹਨੂੰ, ਜਾਂ ਬਹੁਤ ਹੱਦ ਹੋਈ ਤਾਂ ਅਲਸੀ ਦਾ ਤੇਲ ਵੀ ਪਿਲਾਇਆ ਜਾ ਸਕਦਾ ਤਾਂ ਕਿ ਉਹਨੂੰ ਕਬਜ਼ ਨਾ ਹੋਵੇ। ਫਿਰ ਜਿੱਥੇ ਪਸ਼ੂ ਨੂੰ ਰੱਖਿਆ ਅਲੱਗ ਕਰਕੇ, ਉੱਥੇ ਦਾ ਫਰਸ਼ ਇੱਕ ਤਾਂ ਸੁੱਕਾ ਹੋਣਾ ਚਾਹੀਦਾ। ਜੇ ਨਰਮ ਮੈਟ ਮਿਲ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਹੈ, ਪਰ ਜੇ ਮੈਟ ਨਾ ਮਿਲੀ ਤਾਂ ਸੁੱਕੀ ਪਰਾਲੀ ਤਾਂ ਵਿਛਾਈ ਜਾ ਸਕਦੀ ਹੈ। ਤੇ ਉਸੀ ਜਗ੍ਹਾ ਦੇ ਨੇੜੇ, ਉਸੀ ਥਾਂ ਤੇ ਕੋਲ ਤੁਸੀਂ ਸੁੱਕੇ ਕੱਪੜੇ, ਸੁੱਕੀ ਪਰਾਲੀ ਤੇ ਥੋੜ੍ਹੀ ਜਿਹੀ ਲਾਲ ਦਵਾਈ ਤੇ ਕੁਛ ਕਾਟਨ ਦੇ ਰੱਸੇ ਇਹ ਪਹਿਲਾਂ ਹੀ ਰੱਖ ਕੇ ਉੱਥੇ ਛੱਡੋ, ਤਾਂ ਕਿ ਜਦੋਂ ਸੂਣ ਵਾਲਾ ਹੋਵੇ ਪਸ਼ੂ ਉਦੋਂ ਤੁਹਾਨੂੰ ਭੱਜ ਨੱਠ ਨਾ ਪਵੇ। ਉਹ ਚੀਜ਼ਾਂ ਉੱਥੇ ਤੁਹਾਨੂੰ ਅਵੇਲੇਬਲ ਹੋਣ, ਉਹ ਚੀਜ਼ਾਂ ਲੋੜੀ ਦੀ ਜੋ ਵੀ ਚਾਹੀਦੀ ਹੈ ਉੱਥੇ ਤੁਹਾਨੂੰ ਮਿਲ ਜਾਣ। ਤੇ ਸੂਣ ਤੋਂ ਪਹਿਲਾਂ ਜਦੋਂ ਪਸ਼ੂ, ਜਿਸ ਦਿਨ ਪਸ਼ੂ ਨੇ ਸੂਣਾ, ਉਸ ਦਿਨ ਜੋ ਨਿਸ਼ਾਨੀਆਂ ਉਹ ਦਿਖਾਉਂਦਾ ਹੈ, ਉਹ ਨਿਸ਼ਾਨੀਆਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ।
ਹੁਣ ਆ ਜਿਹੜੀ ਤੁਸੀਂ ਅਖੀਰ ਤੇ ਗੱਲ ਕੀਤੀ ਕਿ ਪਸ਼ੂ ਆਪਣੀਆਂ ਕੁਝ ਨਿਸ਼ਾਨੀਆਂ ਵਿਖਾਉਂਦਾ ਤਾਂ ਕਿ ਉਹ ਪਛਾਣ ਕੇ ਪਸ਼ੂ ਪਾਲਕ ਜਿਹੜਾ ਵਾ ਉਹ ਉਹਦੇ ਨੇੜੇ ਤੇੜੇ ਰਹੇ ਜਾਂ ਕੋਈ ਉਹਦਾ ਕਾਮਾ ਕਿਰਤੀ ਜਿਹੜਾ ਵਾ ਉਹ ਉਹਦੇ ਕੋਲ ਰਹੇ, ਤਾਂ ਕਿ ਪਸ਼ੂ ਨੂੰ ਕੋਈ ਪਰੇਸ਼ਾਨੀ ਜਾਂ ਔਖ ਆਉਂਦੀ ਹੋਏ ਤੇ ਉਹਨੂੰ ਪਤਾ ਲੱਗ ਸਕੇ। ਇਹ ਡਾਕਟਰ ਸਾਹਿਬ ਕਿਹੜੀਆਂ ਕਿਹੜੀਆਂ ਨਿਸ਼ਾਨੀਆਂ ਜਿੱਥੋਂ ਸਾਡਾ ਪਸ਼ੂ ਪਾਲਕ ਇਸ ਗੱਲ ਦੀ ਪਛਾਣ ਕਰ ਸਕਦਾ ਜੀ?
ਸੋ ਸੂਣ ਮੌਕੇ ਜਿਹੜੀਆਂ ਨਿਸ਼ਾਨੀਆਂ ਪਸ਼ੂ ਦੱਸਦਾ ਹੁੰਦਾ ਹੈ ਤੇ ਉਹਦਾ ਨੌਲੇਜ, ਉਹਦਾ ਗਿਆਨ ਸਾਰਿਆਂ ਨੂੰ ਹੋਣਾ ਚਾਹੀਦਾ। ਉਸ ਤੋਂ ਵਿੱਚ ਸਭ ਤੋਂ ਪਹਿਲਾਂ ਪਹਿਲੀ ਨਿਸ਼ਾਨੀ ਜਿਹੜੀ ਪਸ਼ੂ ਦੱਸਦਾ ਹੈ, ਉਹ ਮਹੀਨਾ ਕੁ ਪਹਿਲੇ ਹੀ ਦੱਸ ਦਿੰਦਾ ਹੈ, ਜਦੋਂ ਉਹਦੇ ਲੇਵੇ ਦਾ ਆਕਾਰ ਵਧਣਾ ਸ਼ੁਰੂ ਹੋ ਜਾਂਦਾ। ਉਹਦਾ ਲੇਵਾ ਸਾਈਜ਼ 'ਚ ਬਹੁਤ ਵੱਧ ਜਾਂਦਾ ਨੇੜੇ ਨੇੜੇ ਜਦੋਂ ਜਾਂਦਾ ਪਸ਼ੂ ਸੂਣ ਦੇ ਡੇਟ ਦੇ ਉਦੋਂ। ਫਿਰ ਉਸ ਤੋਂ ਬਾਅਦ ਪਸ਼ੂ ਬੇਚੈਨੀ ਬਹੁਤ ਰੱਖਦਾ, ਤੇ ਜਦੋਂ ਜਦੋਂ ਸੂਣ ਦਾ ਟਾਈਮ, ਜਿਸ ਦਿਨ ਸੂਣਾ ਹੁੰਦਾ ਹੈ, ਉਸ ਤੋਂ ਇੱਕ ਦੋ ਦਿਨ ਪਹਿਲਾਂ ਪਸ਼ੂ ਬੇਚੈਨ ਹੋ ਜਾਂਦਾ, ਤੇ ਉਹ ਜਿਹਨੂੰ ਰੈਸਟਲੈਸਨੈਸ ਕਹਿੰਦੇ ਆ, ਘੁੰਮਦਾ ਫਿਰਦਾ ਜ਼ਿਆਦਾ ਹੈ ਤੇ ਰਿੰਗਦਾ ਵੀ ਹੈ। ਤੇ ਫਿਰ ਪਸ਼ੂ ਪੂਛ ਚੱਕ ਕੇ ਰੱਖਦਾ, ਉਹਦੀ ਜਿਹੜੀ ਪੂਛ ਹੈ ਉਹਨੂੰ ਚੱਕ ਕੇ ਰੱਖਦਾ ਤੇ ਥੋੜਾ ਖਾਣ ਪੀਣ ਘਟਾ ਜਾਂਦਾ। ਤੇ ਇਹ ਕੁਝ ਪਹਿਲੀਆਂ ਨਿਸ਼ਾਨੀਆਂ ਹੈ ਜਿਹਦੇ ਤੋਂ ਪਤਾ ਲੱਗ ਜਾਂਦਾ ਵੀ ਹੁਣ ਪਸ਼ੂ ਦਾ ਸੂਣ ਦਾ ਟਾਈਮ ਬਿਲਕੁਲ ਹੀ ਨੇੜੇ ਆ ਗਿਆ ਵਾ।
ਡਾਕਟਰ ਸਾਹਿਬ, ਜਦੋਂ ਆਪਾਂ ਇਹਨਾਂ ਨਿਸ਼ਾਨੀਆਂ ਦੀ ਪਛਾਣ ਕਰ ਲੈਂਦੇ ਆ ਤੇ ਉਹਦੇ ਤੋਂ ਬਾਅਦ ਆਪਣਾ ਜਿਹੜਾ ਪਸ਼ੂ ਆ ਉਹ ਸੂਣ ਵਾਲੀ ਸਟੇਜ ਦੇ ਬਿਲਕੁਲ ਨੇੜੇ ਆ, ਉਹਦੇ ਵਿੱਚ ਵੀ ਵੇਖੋ ਵੱਖੋ ਵੱਖਰੀਆਂ ਮੈਨੂੰ ਲੱਗਦਾ ਵੀ ਕੋਈ ਅਵਸਥਾਵਾਂ ਇਹੋ ਜਿਹੀਆਂ ਆਉਂਦੀਆਂ ਹੋਣਗੀਆਂ ਕਿ ਸਾਨੂੰ ਪਤਾ ਲੱਗ ਰਿਹਾ ਕਿ ਪਸ਼ੂ ਜਿਹੜਾ ਵਾ ਉਹ ਕਿਸ ਅਵਸਥਾ ਤੇ ਇਸ ਵੇਲੇ ਹੈਗਾ।
ਹੂੰ
ਉਹ ਕਿਹੜੀ ਕਿਹੜੀ ਸਟੇਜ ਜਿਹੜੀ ਆ ਪਸ਼ੂ ਦੇ ਗੱਭਣ ਆਪਣੇ ਸੂਣ ਸਮੇਂ ਜਿਹੜੀ ਸਾਨੂੰ ਇਹੋ ਜਿਹੀ ਪੇਸ਼ ਆਉਂਦੀ ਜੀ?
ਜਦੋਂ ਪਸ਼ੂ ਸੂੰਦਾ ਹੈ ਤਾਂ ਐ ਨਹੀਂ ਹੈਗਾ ਵੀ ਬੱਚਾ ਇੱਕਦਮ ਹੀ ਬਾਹਰ ਆ ਜਾਂਦਾ। ਉਹਦੀਆਂ ਅਵਸਥਾਵਾਂ ਹੈ ਜਿਵੇਂ ਤੁਸੀਂ ਕਿਹਾ, ਤੇ ਇਹ ਅਵਸਥਾਵਾਂ ਤਿੰਨ ਅਵਸਥਾਵਾਂ ਹੁੰਦੀਆਂ। ਮਤਲਬ ਜੋ ਮਾਂ ਹੈ, ਜੋ ਜਿਹਨੇ ਸੂਣਾ ਹੈ ਪਸ਼ੂ ਨੇ, ਉਹਦੀਆਂ ਉਹ ਤਿਆਰੀਆਂ ਕਰਦਾ ਅੰਦਰ, ਉਹਦੇ ਅੰਦਰੂਨੀ ਤਿਆਰੀਆਂ ਹੁੰਦੀਆਂ, ਜਿਹਦੇ ਵਿੱਚ ਪਹਿਲੀ ਅਵਸਥਾ ਇੱਕ ਹੁੰਦੀ ਹੈ ਜਿਹਦੇ ਵਿੱਚ ਬੱਚੇਦਾਨੀ ਦੇ ਮੂੰਹ ਦਾ ਖੁੱਲਣਾ ਸ਼ੁਰੂ ਹੁੰਦਾ। ਬੱਚੇਦਾਨੀ ਦੇ ਮੂੰਹ ਦਾ ਖੁੱਲਣਾ ਜਦੋਂ ਸ਼ੁਰੂ ਹੁੰਦਾ ਤੇ ਜਿਵੇਂ ਮੈਂ ਪਹਿਲੇ ਕਿਹਾ ਵੀ ਬੇਚੈਨੀ ਵੱਧਦੀ ਹੈ, ਤੇ ਇਸ ਦੌਰਾਨ ਪਸ਼ੂ ਦੀ ਬੇਚੈਨੀ ਹੋਰ ਜ਼ਿਆਦਾ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਹਮੇਸ਼ਾ ਪਸ਼ੂ ਪੂਛ ਚੱਕ ਕੇ ਰੱਖਦਾ ਤੇ ਇੱਧਰ ਉੱਧਰ ਘੁੰਮਦਾ ਅੜਿੰਗਦਾ ਵੀ ਹੈ, ਤੇ ਪਸ਼ੂ ਕੁਛ ਇਸ ਤਰ੍ਹਾਂ ਦੇ ਲੇਸਦਾਰ ਪਾਣੀ ਨੂੰ ਕੱਢਦਾ ਹੈ ਜਿਹਦੇ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਵੀ ਹੁਣ ਪਸ਼ੂ ਸੂਣ ਵਾਲਾ ਹੈ। ਤੇ ਇਹ ਪਹਿਲੀ ਅਵਸਥਾ ਗਿਣੀ ਜਾਂਦੀ ਹੈ ਜਿਹਦੇ ਵਿੱਚ ਕਦੇ-ਕਦੇ ਤੁਹਾਨੂੰ ਮਟਿਆਂਡੀ ਆਉਂਦੀ ਦਿਖਦੀ ਹੈ। ਮਟਿਆਂਡੀ ਇੱਕ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਕਿਉਂਕਿ ਹੁਣ ਬੱਚੇ ਨੇ ਨਿਕਲਣਾ ਵਿੱਚੋਂ, ਜਣੇਪਾ ਰਾਹ ਚੋਂ ਬੱਚੇ ਨੇ ਬਾਹਰ ਨਿਕਲਣਾ, ਤੇ ਉਹਦੀ ਸਾਰੀ ਤਿਆਰੀਆਂ ਹੋਣੀ ਚਾਹੀਦੀਆਂ। ਤੇ ਆਹ ਜਿਹੜੀ ਮੈਂ ਮਟਿਆਂਡੀ ਦੀ ਗੱਲ ਕੀਤੀ ਹੈ, ਮਟਿਆਂਡੀ ਦਾ ਇੱਕ ਉਦੇਸ਼ ਹੁੰਦਾ ਆਉਣ ਦਾ। ਮਟਿਆਂਡੀ ਕੀ ਕਰਦੀ ਹੈ? ਇੱਕ ਤਾਂ ਉਸ ਜਣੇਪੇ ਰਾਹ ਨੂੰ ਚਿਕਨਾਈ ਪ੍ਰਦਾਨ ਕਰਦੀ ਹੈ, ਦੂਜਾ ਉਸ ਜਣੇਪੇ ਵਾਲੀ ਰਾਹ ਨੂੰ ਖੋਲ ਦਿੰਦੀ ਹੈ ਤਾਂ ਜੋ ਬੱਚਾ ਬੜੇ ਆਰਾਮ ਨਾਲ ਸੌਖੇ ਤਰੀਕੇ ਨਾਲ ਆਪਣੇ ਆਪ ਆ ਜਾਵੇ। ਇੱਕ ਹੋਰ ਕੰਮ ਇਸੀ ਅਵਸਥਾ ਵਿੱਚ ਹੁੰਦਾ ਹੈ ਵੀ ਜੇ ਪਸ਼ੂ ਪਸ਼ੂ ਜਾਂ ਸੂਣਾ ਹੈ ਉਹਦੇ ਵਿੱਚ ਬੱਚਾ ਕਿਸੇ ਹੋਰ ਦਿਸ਼ਾ 'ਚ ਜਾਂ ਕਿਸੇ ਹੋਰ ਅਵਸਥਾ 'ਚ ਪਿਆ ਹੋਵੇ ਤੇ ਉਹ ਲੋੜੀਂਦੀ ਅਵਸਥਾ ਵਿੱਚ ਆ ਜਾਂਦਾ, ਜਿਹੜੀ ਸੁਆਈ ਵਾਸਤੇ ਬਹੁਤ ਬਹੁਤ ਕਾਮਯਾਬ ਹੈ ਜਾਂ ਪਸ਼ੂ ਆਪਣੇ ਆਪ ਸੂ ਸਕੇ, ਇਸ ਤਰ੍ਹਾਂ ਦੀ ਅਵਸਥਾ ਵਿੱਚ ਉਹ ਬੱਚਾ ਆ ਜਾਂਦਾ। ਤੇ ਇਹ ਮੁੱਖ ਗੱਲਾਂ ਪਹਿਲੀ ਸਟੇਜ ਵਿੱਚ ਜਾਂ ਪਹਿਲੀ ਅਵਸਥਾ ਵਿੱਚ ਹੁੰਦੀ ਹੈ। ਇਹ ਅਵਸਥਾ ਤਕਰੀਬਨ ਦੋ ਤੋਂ ਛੇ ਘੰਟੇ ਤੱਕ ਚੱਲਦੀ ਹੈ ਲਵੇਰੀਆਂ ਵਿੱਚ, ਪਰ ਜੇ ਵਹਿੜੀ ਹੋਵੇ ਜਾਂ ਝੋਟੀ ਹੋਵੇ ਤਾਂ ਇੱਕ ਦੋ ਘੰਟਾ ਉੱਤੇ ਲੈ ਸਕਦੀ ਹੈ। ਉਸ ਤੋਂ ਬਾਅਦ ਦੂਜੀ ਅਵਸਥਾ ਆ ਜਾਂਦੀ ਹੈ ਬੱਚੇ ਦੇ ਬਾਹਰ ਨਿਕਲਣ ਦੀ ਅਵਸਥਾ। ਬੱਚੇ ਦੇ ਬਾਹਰ ਨਿਕਲਣ ਦੀ ਅਵਸਥਾ ਆਮ ਕਰਕੇ ਅੱਧੇ ਤੋਂ ਇੱਕ ਘੰਟੇ ਦੇ ਵਿੱਚ ਪੂਰੀ ਹੋ ਜਾਣੀ ਚਾਹੀਦੀ ਹੈ। ਇਸ ਦੌਰਾਨ ਸਭ ਤੋਂ ਪਹਿਲਾਂ ਪਸ਼ੂ ਜਿਹੜਾ ਬੱਚਾ ਹੈ ਉਹਦਾ ਨੱਕ ਤੇ ਖੁਰ ਬਾਹਰ ਦਿਸਦੇ ਆ, ਉਸ ਤੋਂ ਬਾਅਦ ਸਿਰ ਬਾਹਰ ਆਉਂਦਾ, ਉਸ ਤੋਂ ਬਾਅਦ ਲੱਤਾਂ ਬਾਹਰ ਆਉਂਦੀ ਆ ਤੇ ਉਸ ਤੋਂ ਬਾਅਦ ਮੋਢੇ ਬਾਹਰ ਆਉਂਦੇ ਆ। ਤੇ ਜੇਕਰ ਮੋਢੇ ਤੱਕ ਬੱਚਾ ਆਪਣੇ ਆਪ ਨਿਕਲ ਗਿਆ ਤੇ ਬਹੁਤ ਘੱਟ ਚਾਂਸ ਹੈ ਕਿ ਉਸ ਉਸ ਪਸ਼ੂ ਦੇ ਵਿੱਚ ਕੋਈ ਔਖੀ ਸੁਆਈ ਹੋਏਗੀ। ਆਮ ਕਰਕੇ ਨੱਬੇ ਪਰਸੈਂਟ ਕੇਸਿਸ 'ਚ ਪਸ਼ੂ ਆਪਣੇ ਆਪ ਸੂ ਜਾਂਦਾ ਕੋਈ ਜੇ ਮੋਢੇ ਨਿਕਲ ਗਏ ਤਾਂ। ਜੇ ਕੋਈ ਪਿੱਛੇ ਜਮਾਂਦਰੂ ਨੁਕਸ ਹੋਵੇ ਜਾਂ ਕੋਈ ਹੋਰ ਕੋਈ ਐਬਨੋਰਮਲਿਟੀ ਹੋਵੇ ਤਾਂ ਫਿਰ ਬੱਚਾ ਫਸ ਜਾਂਦਾ, ਜਿਹਨੂੰ ਆਪਾਂ ਔਖੀ ਸੁਆਈ 'ਚ ਗਿਣਦੇ ਹੁੰਦੇ ਆ। ਪਰ ਆਮ ਕਰਕੇ ਜੇ ਨਾਰਮਲ ਕੇਸ ਹੋਵੇ ਤੇ ਉਹਦੇ ਵਿੱਚ ਜੇ ਇੰਨਾ ਪਾਰਟ ਬਾਹਰ ਆ ਗਿਆ, ਇਹਦਾ ਮਤਲਬ ਸੁਆਈ ਸੌਖੀ ਹੋਊਗੀ। ਇਸ ਤੋਂ ਬਾਅਦ ਜਦੋਂ ਬੱਚਾ ਆਪਣੇ ਆਪ ਨਿਕਲ ਜਾਂਦਾ ਹੈ, ਬੱਚੇਦਾਨੀ ਬੱਚੇਦਾਨੀ ਬਹੁਤ ਜ਼ਿਆਦਾ ਜ਼ੋਰ ਲਾਉਂਦੀ ਹੈ, ਸੁੰਗੜਦੀ ਹੈ, ਇਸ ਕਰਕੇ ਬੱਚਾ ਪ੍ਰੈਸ਼ਰ ਨਾਲ ਬਾਹਰ ਆਉਂਦਾ।
ਉਸ ਤੋਂ ਬਾਅਦ ਤੀਜੀ ਅਵਸਥਾ ਹੁੰਦੀ ਹੈ ਜੇਰ ਦਾ ਬਾਹਰ ਨਿਕਲਣਾ। ਉਹ ਵੀ ਇਸੀ ਅਵਸਥਾ ਵਿੱਚ ਹੀ ਗਿਣਿਆ ਜਾਂਦਾ, ਮਤਲਬ ਸੂਣ ਦੀ ਅਵਸਥਾਵਾਂ ਵਿੱਚ ਇੱਕ ਅਵਸਥਾ ਹੈ ਜਿਹਦੇ ਵਿੱਚ ਪਸ਼ੂ ਦੇ ਬੱਚੇ ਦੀ ਜਿਹੜੀ ਜੇਰ ਹੈ ਉਹ ਜੇਰ ਬਾਹਰ ਨਿਕਲਦੀ ਹੈ ਤੇ ਆਮ ਕਰਕੇ ਜੇਰ ਛੇ ਤੋਂ ਅੱਠ ਘੰਟੇ ਵਿੱਚ ਨਿਕਲ ਜਾਣੀ ਚਾਹੀਦੀ ਹੈ, ਪਰ ਕਿਤੇ ਕਿਤੇ ਆਪਾਂ ਜੇ ਵੇਟ ਵੀ ਕਰਨਾ ਹੋਇਆ ਤੇ ਬਾਰਾਂ ਘੰਟੇ ਤੱਕ ਵੱਧ ਤੋਂ ਵੱਧ ਆਪਾਂ ਵੇਟ ਕਰ ਸਕਦੇ। ਉਸ ਤੋਂ ਬਾਅਦ ਜੇ ਜੇਰ ਨਾ ਨਿਕਲੀ ਤੇ ਉਹਦਾ ਲਾਜ਼ਮੀ ਇਲਾਜ ਕਰਾਉਣਾ ਪੈਂਦਾ।
ਜੀ।
ਆਹ ਤਿੰਨ ਅਵਸਥਾਵਾਂ ਹੈਗੀਆਂ ਜਿਹੜੀਆਂ ਮੈਂ ਦੱਸਣਾ ਚਾਹੁੰਦਾ ਸੀ।
ਡਾਕਟਰ ਹੋਨਪਾਰਖੇ ਜੀ, ਵੇਖੋ ਜਣੇਪਾ ਉਂਝ ਤੇ ਇੱਕ ਕੁਦਰਤੀ ਪ੍ਰਕਿਰਿਆ, ਤੇ ਜਿਵੇਂ ਤੁਸੀਂ ਦੱਸਿਆ ਕਿ ਜੇ ਸਾਰਾ ਕੁਝ ਮਾਕੂਲ ਰਹੇ ਤਾਂ ਆਪਣੇ ਤੌਰ ਤੇ ਜਿਹੜਾ ਜਣੇਪਾ ਪਸ਼ੂ ਨੇ ਹੋ ਜਾਣਾ ਹੁੰਦਾ, ਪਰ ਕਈ ਵਾਰ ਇਹੋ ਜਿਹੀ ਵੀ ਗੱਲ ਬਣਦੀ ਆ ਕਿ ਸਾਨੂੰ ਕੋਈ ਮੁੱਢਲੀ ਸਹਾਇਤਾ ਦੀ ਲੋੜ ਜਾਂ ਪਸ਼ੂ ਪਾਲਕ ਨੂੰ ਕੁਝ ਆਪਣੇ ਤੌਰ ਤੇ ਯੋਗਦਾਨ ਪਾਉਣਾ ਪੈ ਸਕਦਾ, ਉਹਦੀ ਉਹਨੂੰ ਕੋਈ ਮਦਦ ਕਰਨੀ ਪੈ ਸਕਦੀ ਪਸ਼ੂ ਦੀ। ਇਹੋ ਜਿਹੀ ਜਿਹੜੀ ਅਵਸਥਾ ਹੈ ਉਹ ਆਪਾਂ ਕਿਵੇਂ ਪਛਾਣਨੀ ਆ ਤੇ ਕਿਹੜੀ ਕਿਹੜੀ ਥਾਂ ਤੇ ਇਹੋ ਜਿਹੀ ਜਿਹੜੀ ਆ ਉਹ ਮੁੱਢਲੀ ਸਹਾਇਤਾ ਜਿਹੜੀ ਆ ਉਹ ਦੇਣ ਦੀ ਲੋੜ ਪੈਂਦੀ? ਜੀ
ਹਾਂ, ਬਹੁਤ ਹੀ ਵਧੀਆ ਸਵਾਲ ਹੈ ਹਰਪ੍ਰੀਤ ਜੀ ਇਹ, ਕਿਉਂਕਿ ਮੁੱਢਲੀ ਸਹਾਇਤਾ ਦੇਣਾ ਉਹ ਪਤਾ ਹੋਣਾ ਚਾਹੀਦਾ ਪਸ਼ੂ ਪਾਲਕ ਨੂੰ ਕਿ ਹੁਣ ਮੈਂ ਕਰਨਾ ਕੀ ਹੈ।
ਜੀ ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲੀ ਅਵਸਥਾ ਦੋ ਤੋਂ ਛੇ ਘੰਟੇ ਤੱਕ ਰਹਿੰਦੀ ਹੈ। ਜੇ ਫਿਰ ਵੀ ਕੋਈ ਪਸ਼ੂ ਜ਼ੋਰ ਲਾਈ ਜਾਂਦਾ ਹੈ, ਮਟਿਆਂਡੀ ਵੀ ਬਾਹਰ ਆ ਗਈ ਹੈ, ਬਟ ਬੱਚਾ ਬਾਹਰ ਨਹੀਂ ਨਿਕਲਦਾ, ਇੱਕ ਤਾਂ ਇਹ ਇਹ ਅਵਸਥਾ ਹੁੰਦੀ ਹੈ ਜਦੋਂ ਉਹਦੀ ਮੁੱਢਲੀ ਸਹਾਇਤਾ ਦੇਣ ਦੀ ਲੋੜ ਹੁੰਦੀ ਹੈ, ਕਿਉਂਕਿ ਇਸ ਅਵਸਥਾ ਵਿੱਚ ਕਈ ਵਾਰੀ ਇਹ ਹੁੰਦਾ ਵੀ ਬੱਚੇਦਾਨੀ ਦਾ ਮੂੰਹ ਨਹੀਂ ਖੁੱਲਦਾ, ਤੇ ਜੇ ਬੱਚੇਦਾਨੀ ਦਾ ਮੂੰਹ ਨਹੀਂ ਖੁੱਲਿਆ ਇਹਦਾ ਮਤਲਬ ਜਾਂ ਤਾਂ ਉਹਨੂੰ ਕੋਈ ਅੰਦਰੂਨੀ ਨੁਕਸ ਹੈ ਜਾਂ ਬੱਚੇ 'ਚ ਕੋਈ ਪ੍ਰੋਬਲਮ ਹੈ ਜਿਸ ਕਰਕੇ ਬੱਚਾ ਬਾਹਰ ਨਹੀਂ ਆ ਰਿਹਾ। ਤੇ ਜਦੋਂ ਇਸ ਤਰ੍ਹਾਂ ਦੀ ਅਵਸਥਾ ਆ ਜਾਵੇ, ਦੋ ਛੇ ਘੰਟੇ ਨਿਕਲ ਗਏ, ਦੋ ਤੋਂ ਛੇ ਘੰਟੇ ਪੂਰੇ ਹੋ ਗਏ ਆ ਤੇ ਫਿਰ ਵੀ ਕੋਈ ਕੋਈ ਇੰਪਰੂਵਮੈਂਟ ਨਹੀਂ ਦਿਸ ਰਿਹਾ, ਤੇ ਜਦੋਂ ਕੋਈ ਇੰਪਰੂਵਮੈਂਟ ਨਹੀਂ ਦਿਸ ਰਿਹਾ ਇਹਦਾ ਮਤਲਬ ਉਹਨੂੰ ਡਾਕਟਰੀ ਸਲਾਹ ਦੀ, ਡਾਕਟਰੀ ਚੈੱਕਅਪ ਦੀ ਲੋੜ ਹੈ। ਦੂਜਾ, ਨਾ ਕੋਈ ਮਟਿਆਂਡੀ ਆਵੇ, ਟਾਈਮ ਪੂਰਾ ਹੋ ਗਿਆ ਹੋਵੇ, ਨਾ ਕੋਈ ਪਾਣੀ ਨਿਕਲਦਾ ਹੋਵੇ ਤੇ ਕੋਈ ਜ਼ੋਰ ਲਾ ਰਿਹਾ ਹੋਵੇ ਐਨੀਮਲ, ਪਸ਼ੂ ਜ਼ੋਰ ਲਾ ਰਿਹਾ ਹੋਵੇ ਪਰ ਕੋਈ ਪ੍ਰੋਗਰੈਸ ਨਾ ਹੋਵੇ, ਤੇ ਉਹਦੇ ਵਿੱਚ ਇੱਕ ਕਾਰਨ ਹੋ ਸਕਦਾ ਹੈ ਬੱਚੇਦਾਨੀ ਨੂੰ ਬਲ ਪੈਣਾ, ਜਿਹੜਾ ਕਿ ਜਿਹੜਾ ਸਾਡਾ ਬਹੁਤ ਬਹੁਤ ਕਾਮਨ ਕੰਡੀਸ਼ਨ ਹੈ ਤੇ ਸਾਡਾ ਵਾਹ ਬਹੁਤ ਪੈਂਦਾ ਉਹਦੇ ਨਾਲ। ਤੇ ਬੱਚੇਦਾਨੀ ਨੂੰ ਜੇ ਬਲ ਪੈ ਗਿਆ ਤੇ ਫਿਰ ਜਿੰਨੀ ਦੇਰ ਬੱਚੇਦਾਨੀ ਦਾ ਬਲ ਠੀਕ ਨਹੀਂ ਹੁੰਦਾ ਉਨੀ ਦੇਰ ਬੱਚਾ ਨਹੀਂ ਨਿਕਲ ਸਕਦਾ। ਪਸ਼ੂ ਬਹੁਤ ਦਰਦ ਮਨਾਉਂਦਾ ਹੈ, ਉੱਠਦਾ ਬੈਠਦਾ ਹੈ ਤੇ ਜ਼ੋਰ ਲਾਈ ਜਾਂਦਾ ਹੈ ਪਰ ਬੱਚਾ ਬਾਹਰ ਨਿਕਲਦਾ ਨਹੀਂ। ਉਸ ਅਵਸਥਾ ਵਿੱਚ ਡਾਕਟਰੀ ਸਲਾਹ, ਡਾਕਟਰੀ ਜਾਂਚ ਬਹੁਤ ਜ਼ਰੂਰੀ ਹੈ। ਉਹ ਆ ਕੇ ਦੇਖ ਲਵੇ ਵੀ ਬਲ ਪਿਆ ਹੈ ਕਿ ਨਹੀਂ ਪਿਆ। ਬਲ ਕੱਢਿਆ ਵੀ ਜਾ ਸਕਦਾ, ਉਹਦੇ ਤਰੀਕੇ ਬੜੇ ਸੌਖੇ ਹੈ। ਪਸ਼ੂ ਬੱਚੇਦਾਨੀ ਦਾ ਬਲ ਜੋ ਪਿਆ ਹੋਵੇ ਤੇ ਡਾਕਟਰ ਉਹਨੂੰ ਕੱਢ ਦਿੰਦੇ ਹੁੰਦੇ ਆ, ਅਸੀਂ ਵੀ ਇੱਥੇ ਕੱਢਦੇ ਹੁੰਦੇ ਆ। ਤੇ ਬਲ ਕੱਢਣ ਤੋਂ ਬਾਅਦ ਕਈ ਵਾਰੀ ਜਣੇਪਾ ਬੜਾ ਸੌਖਾ ਆਰਾਮ ਨਾਲ ਹੋ ਜਾਂਦਾ ਹੈ। ਤੇ ਇੱਕ ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਦੂਜਾ ਹੈ ਵੀ ਜੇ ਬੱਚੇਦਾਨੀ ਦਾ ਮੂੰਹ ਨਾ ਖੁੱਲਿਆ ਹੋਵੇ ਉਹਦੇ ਲਈ ਕਈ ਸਾਰੇ ਟੀਕੇ ਤੇ ਇਲਾਜ ਹੈਗੇ ਆ, ਜਿਹਦੇ ਨਾਲ ਡਾਕਟਰ ਨੂੰ ਪਤਾ ਹੁੰਦੇ ਆ ਵੀ ਉਹ ਟੀਕੇ ਕਿਹੜੇ ਲਾਉਣੇ ਚਾਹੀਦੇ ਆ। ਉਹ ਟੀਕੇ ਲਾ ਕੇ ਤੇ ਬੱਚੇਦਾਨੀ ਦਾ ਮੂੰਹ ਉਹਨੂੰ ਖੋਲ੍ਹਿਆ ਜਾ ਸਕਦਾ ਤੇ ਬੱਚੇਦਾਨੀ ਨੂੰ ਖਿੱਚ ਦੇਖਿਆ ਜਾ ਸਕਦਾ ਵੀ ਕਿਸ ਤਰ੍ਹਾਂ ਇਹ ਕੰਮ ਕਰ ਰਹੀ ਹੈ ਤੇ ਉਹਨੂੰ ਉਸ ਤਰ੍ਹਾਂ ਦੇ ਟੀਕੇ ਲਾ ਕੇ ਤੇ ਫਿਰ ਬੱਚਾ ਬਾਹਰ ਕੱਢਿਆ ਜਾ ਸਕਦਾ। ਤੇ ਇਹ ਸਹਾਇਤਾ ਜਿਹੜੀ ਮੈਂ ਕਹੀ ਹੈ, ਇੱਕ ਦੂਜੀ ਅਵਸਥਾ ਮੈਂ ਤੁਹਾਨੂੰ ਕਹੀ ਸੀ, ਦੂਜੀ ਅਵਸਥਾ ਆਮ ਕਰਕੇ ਬੱਚਾ ਅੱਧੇ ਤੋਂ ਘੰਟੇ ਦੇ ਵਿੱਚ ਵਿੱਚ ਆ ਜਾਣਾ ਚਾਹੀਦਾ। ਜਦੋਂ ਮਟਿਆਂਡੀ ਵੀ ਟੁੱਟ ਗਈ ਹੈ, ਸਭ ਕੁਝ ਹੋ ਗਿਆ, ਪਰ ਫਿਰ ਵੀ ਬੱਚਾ ਨਹੀਂ ਆਉਂਦਾ ਤਾਂ ਉਹਨੂੰ ਚੈੱਕ ਕਰਨ ਦੀ ਲੋੜ ਹੁੰਦੀ ਹੈ, ਕਿਉਂਕਿ ਜੇ ਘੰਟੇ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ ਅੱਧਾ ਘੰਟਾ ਹੋਰ ਵੇਟ ਕਰ ਲਿਆ, ਦੋ ਘੰਟੇ ਤੱਕ ਦੇਖ ਲਿਆ, ਪਰ ਫਿਰ ਵੀ ਜ਼ੋਰ ਲਾਈ ਜਾ ਰਿਹਾ ਪਸ਼ੂ ਤੇ ਬੱਚਾ ਬਾਹਰ ਨਾ ਨਿਕਲਿਆ, ਇਹਦਾ ਮਤਲਬ ਹੈ ਜਾਂ ਤਾਂ ਬੱਚੇ ਦੇ ਵਿੱਚ ਕੋਈ ਜਮਾਂਦਰੂ ਨੁਕਸ ਹੈ। ਕਈ ਵਾਰੀ ਅਸੀਂ ਦੇਖਦੇ ਆ ਵੀ ਦੋ ਸਿਰ ਵਾਲੇ ਬੱਚੇ ਹੁੰਦੇ ਆ, ਕਈ ਵਾਰੀ ਲੱਤਾਂ ਚਾਰ ਹੁੰਦੀਆਂ, ਮੂਹਰਲੀਆਂ ਲੱਤਾਂ, ਮਗਰਲੀਆਂ ਲੱਤਾਂ, ਕਈ ਵਾਰੀ ਸਾਰਾ ਦਾ ਸਾਰਾ ਹੀ ਬੱਚਾ ਦੋ ਹੁੰਦੇ ਆ, ਦੋ ਆਪਸ 'ਚ ਜੁੜੇ ਹੋਏ ਬੱਚੇ ਹੁੰਦੇ ਆ। ਤੇ ਇਸ ਤਰ੍ਹਾਂ ਦੇ ਬੱਚੇ ਦਾ ਆਪਣੇ ਆਪ ਨਿਕਲਣਾ ਤਾਂ ਪੋਸੀਬਲ ਹੈ ਹੀ ਨਹੀਂ, ਉਹਨੂੰ ਤਾਂ ਸਹਾਇਤਾ ਦੀ ਲੋੜ ਪੈਂਦੀ ਹੀ ਪੈਂਦੀ ਹੈ। ਤੇ ਜੇ ਬਹੁਤ ਸਹੀ ਸਮੇਂ ਤੇ ਤੁਸੀਂ ਡਾਕਟਰ ਨੂੰ ਬੁਲਾ ਲਿਆ, ਜੇ ਖਿੱਚ ਧੂਹ ਨਾ ਕੀਤੀ ਤੇ ਫਿਰ ਬੱਚਾ ਸੌਖਾ ਆ ਸਕਦਾ। ਉਹਦੇ ਵੀ ਕਈ ਸਾਰੇ ਤਰੀਕੇ ਹੁੰਦੇ ਆ ਬੱਚੇ ਕੱਢਣ ਦੇ ਤੇ ਡਾਕਟਰ ਕਰ ਲੈਂਦਾ ਹੁੰਦਾ। ਪਰ ਜੇ ਤੁਸੀਂ ਉਸ ਮੌਕੇ ਤੇ ਖਿੱਚ ਧੂਹ ਕੀਤੀ ਬਗੈਰ ਦੇਖੇ, ਬਗੈਰ ਇਹ ਚੈੱਕ ਕੀਤੇ ਵੀ ਬੱਚੇ ਦੀ ਸਿਚੁਏਸ਼ਨ ਕੀ ਹੈ, ਤੇ ਕੰਡੀਸ਼ਨ ਹੋਰ ਜ਼ਿਆਦਾ ਕੰਪਲਿਕੇਟ ਹੋ ਜਾਂਦੀ ਹੈ। ਤੇ ਜਿੱਥੇ ਆਪਾਂ ਬੱਚਾ ਆਪਾਂ ਸੋਚਦੇ ਸੀ ਵੀ ਜਣੇਪਾ ਰਾਹ ਤੋਂ ਬਾਹਰ ਆਵੇ, ਉੱਥੋਂ ਨਹੀਂ ਆਉਂਦਾ, ਫਿਰ ਜਾਂ ਤਾਂ ਪਸ਼ੂ ਨੂੰ ਆਪਰੇਸ਼ਨ ਰਾਹੀਂ ਉੱਥੇ ਬੱਚਾ ਕੱਢਣਾ ਪੈਂਦਾ, ਜਿਹੜਾ ਕਿ ਬਹੁਤ ਜ਼ਿਆਦਾ ਜਾਨਲੇਵਾ ਵੀ ਹੋ ਸਕਦਾ ਗਾ। ਤੇ ਇਹ ਇਸ ਚੀਜ਼ ਲਈ ਬਹੁਤ ਜ਼ਰੂਰੀ ਹੈ ਕਿ ਮੁੱਢਲੀ ਸਹਾਇਤਾ ਦੇ ਦਈਏ। ਆਪਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਵੀ ਇੰਨੀ ਦੇਰ ਤੱਕ ਬੱਚਾ ਨਹੀਂ ਨਿਕਲਿਆ ਤੇ ਉਹੀ ਇੱਧਰ ਉੱਧਰ ਟੱਕਰਾਂ ਨਹੀਂ ਮਾਰਨੀਆਂ, ਤੇ ਸਿੱਧਾ ਕਿਸੇ ਡਾਕਟਰ ਨੂੰ ਜਿਹੜਾ ਬਹੁਤ ਜ਼ਿਆਦਾ ਐਕਸਪੀਰੀਅੰਸਡ ਹੋਵੇ ਤਾਂ ਉਹਨੂੰ ਦਿਖਾ ਲੈਣਾ ਚਾਹੀਦਾ, ਤਾਂ ਜੋ ਪਸ਼ੂ ਦਾ ਨੁਕਸਾਨ ਨਾ ਹੋਵੇ ਤੇ ਨਾਲੇ ਬੱਚੇ ਦਾ ਵੀ ਨੁਕਸਾਨ ਨਾ ਹੋਵੇ।
ਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਆ ਕੁਛ ਗੱਲਾਂ ਫਿਕਰਮੰਦੀ ਵਾਲੀਆਂ ਵੀ ਕੀਤੀਆਂ ਵਿੱਚ, ਠੀਕ ਹੈ ਜੀ, ਕਿਉਂਕਿ ਆਮ ਤੌਰ ਤੇ ਵੇਖੋ ਜਿਵੇਂ ਮਨੁੱਖੀ ਜੀਵਨ ਦੇ ਵਿੱਚ ਆ ਕਿ ਅਸੀਂ ਕਿਹਾ ਜਾਂਦਾ ਕਿ ਇਹ ਇੱਕ ਮਾਤਾ ਦਾ ਜਿਹੜਾ ਦੂਸਰਾ ਜਨਮ ਹੁੰਦਾ ਹੈ, ਤੇ ਮੈਨੂੰ ਲੱਗਦਾ ਵੀ ਹਰੇਕ ਜਿਹੜੀ ਆ ਜਾਤੀ ਉਹਦੇ ਵਿੱਚ ਹੀ ਇਸੇ ਕਿਸਮ ਦਾ ਹੈ ਕਿ ਉਹ ਬੱਚੇ ਦਾ ਪੈਦਾ ਹੋਣਾ ਜਿਹੜਾ ਉਹਦੇ ਵਾਸਤੇ ਉਹ ਉਹ ਜਿਸ ਸ਼੍ਰੇਣੀ 'ਚ ਵੀ ਹੈ ਉਹਦੀ ਮਾਤਾ ਦਾ ਦੂਸਰਾ ਜਨਮ ਹੀ ਆ।
ਹਾਂ ਹਾਂ ਹੂੰ ਬਿਲਕੁਲ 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 ਬਿਲਕੁਲ। ਹੂੰ ਹੂੰ
ਤੇ ਇੱਥੇ ਆ ਕੇ ਜਦੋਂ ਕਈ ਵਾਰੀ ਆ ਤੁਸੀਂ ਗੱਲ ਕੋਈ ਉਲਝਣ ਵਾਲੀਆਂ ਸਥਿਤੀਆਂ ਆਉਂਦੀਆਂ ਜਾਂ ਸਵਾਈ ਜਿਹੜੀ ਆ ਉਹ ਫਸ ਜਾਂਦੀ ਆ, ਉਹ ਔਖੀ ਹੁੰਦੀ ਆ, ਉਹ ਕਿਸ ਕਿਸ ਤਰੀਕੇ ਦੇ ਮਸਲੇ ਆਉਂਦੇ ਆ ਤੇ ਫਿਰ ਆਪਾਂ ਹੱਲ ਕਿਵੇਂ ਕਰਨੇ ਨੇ ਉਹ?
ਹਾਂ ਹਾਂ ਹਾਂ। ਸਭ ਤੋਂ ਪਹਿਲਾਂ ਇਹ ਜੋ ਤੁਸੀਂ ਔਖੀ ਸਵਾਈ ਵੇਲੇ ਜਦੋਂ ਗੱਲ ਆਉਂਦੀ ਹੈ, ਅਸੀਂ ਆਮ ਤੌਰ ਤੇ ਦੇਖਿਆ ਹੋਇਆ ਹੈ ਵੀ ਪਸ਼ੂ ਪਾਲਕ ਜਦੋਂ ਬੱਚੇ ਦੀ ਲੱਤਾਂ ਦਿਸਣਾ ਸ਼ੁਰੂ ਹੋ ਜਾਂਦੀ ਹੈ, ਉਹਨੂੰ ਖਿੱਚਣਾ ਸ਼ੁਰੂ ਕਰ ਦਿੰਦੇ ਆ, ਤੇ ਬੱਚਾ ਪਹਿਲਾਂ ਹੀ ਫਸਿਆ ਹੁੰਦਾ, ਕਿਉਂਕਿ ਕਈ ਵਾਰੀ ਇਦਾਂ ਹੁੰਦਾ ਵੀ ਸਿਰ ਘੁੰਮਿਆ ਹੁੰਦਾ ਬੱਚੇ ਦਾ, ਤੇ ਬਗੈਰ ਸਿਰ ਦਾ ਧਿਆਨ ਕਰਤੇ, ਬਗੈਰ ਸਿਰ ਨੂੰ ਗੌਰ ਕਰਦੇ ਬੱਚੇ ਨੂੰ ਖਿੱਚਣਾ ਸ਼ੁਰੂ ਕਰ ਦਿੰਦੇ ਆ। ਉਹ ਬੱਚੇ ਨੂੰ ਖਿੱਚਣਾ ਸ਼ੁਰੂ ਕਰਨ ਨਾਲ ਉਹ ਸਿਰ ਜਿਹੜਾ ਪਿੱਛੇ ਗਿਆ ਹੋਇਆ ਸੀ ਉਹ ਹੋਰ ਪਿੱਛੇ ਨੂੰ ਜਾ ਵੜਦਾ ਤੇ ਫਿਰ ਬੱਚਾ ਬਾਹਰ ਨਹੀਂ ਆਉਂਦਾ। ਦੂਜਾ ਜਿਹੜਾ ਜੋ ਅਸੀਂ ਦੇਖਿਆ ਵਾ, ਜਿਹੜੇ ਕੇਸ ਇੱਥੇ ਆਉਂਦੇ ਆ ਜਾਂ ਅਸੀਂ ਡੀਲ ਕਰਦੇ ਆ, ਉਹਦੇ ਵਿੱਚ ਲੋਕੀ ਸਰੋਂ ਦਾ ਤੇਲ ਵਰਤਦੇ ਆ।
ਸੂਆਈ ਵੇਲੇ, ਜਿਹੜਾ ਕਿ ਸਾਡੇ ਵੱਲੋਂ ਬਿਲਕੁਲ ਹੀ ਇੱਕ ਬਹੁਤ ਬੜੀ ਵੱਡੀ ਨਾ ਹੈ ਉਹਦੇ ਲਈ, ਕਿਉਂਕਿ ਅਸੀਂ ਉਹਨੂੰ ਐਜ਼ ਏ ਬਿਗ ਨੋ ਉਹਨੂੰ ਕਹਿੰਦੇ ਅਸੀਂ ਵੀ ਨਹੀਂ, ਸਰੋਂ ਦਾ ਤੇਲ ਕਦੇ ਵੀ ਨਹੀਂ ਵਰਤਣਾ। ਸਰੋਂ ਦਾ ਤੇਲ ਇਸ ਕਰਕੇ ਨਹੀਂ ਵਰਤਦੇ ਕਿਉਂਕਿ ਸਰੋਂ ਦਾ ਤੇਲ ਅੰਦਰ ਜਾ ਕੇ ਲੜਦਾ ਵਾ। ਜਣੇਪੇ ਦੇ ਰਾਹ ਨੂੰ ਆਪਾਂ ਖੋਲ੍ਹਣਾ, ਨਾ ਕਿ ਉਹਨੂੰ ਸੁੰਗੜ, ਉਹਨੂੰ ਕੰਟਰੈਕਟ ਨਹੀਂ ਕਰਾਉਣਾ, ਅਸੀਂ ਉਹਨੂੰ ਪੀੜਾ ਨਹੀਂ ਕਰਾਉਣਾ। ਤੇ ਜਣੇਪੇ ਦੇ ਰਾਹ 'ਚ ਜੇ ਸਰੋਂ ਦਾ ਤੇਲ ਵਰਤਿਆ ਜਾਵੇ ਤੇ ਉੱਥੇ ਹੋ ਜਾਂਦੀ ਹੈ ਸੋਜਿਸ਼, ਤੇ ਕਿਉਂਕਿ ਉਹ ਲੜਦਾ ਵਾ, ਤੇ ਜਦੋਂ ਸੋਜਿਸ਼ ਹੁੰਦੀ ਹੈ ਤੇ ਉਹ ਬੱਚਾ ਨਿਕਲਣ ਦੀ ਬਜਾਏ ਸਗੋਂ ਹੋਰ ਫਸ ਜਾਂਦਾ। ਤੇ ਇਹ ਗੱਲ ਬਹੁਤ ਬਹੁਤ ਇੰਪੋਰਟੈਂਟ ਹੈ ਤੇ ਸਾਰਿਆਂ ਵਾਸਤੇ ਇਹ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਪਿੰਡਾਂ 'ਚ ਆਮ ਕਰਕੇ ਦੇਖਿਆ ਜਾਂਦਾ ਵੀ ਜਦੋਂ ਕੇਸ ਇੱਥੇ ਸਾਡੇ ਕੋਲ ਆਉਂਦਾ, ਉਦੋਂ ਅਸੀਂ ਜਦੋਂ ਪੁੱਛਦੇ ਆ ਤੇ ਉਹ ਦੱਸਦੇ ਆ ਵੀ ਹਾਂ, ਸਰੋਂ ਦਾ ਤੇਲ ਵਰਤਿਆ ਸੀ। ਤੇ ਸਰੋਂ ਦਾ ਤੇਲ ਬਿਲਕੁਲ ਨਾ ਵਰਤੋ। ਜੇ ਵਰਤਣਾ ਵੀ ਪਿਆ ਤਾਂ ਲਿਕੁਇਡ ਪੈਰਾਫਿਨ ਮਿਲਦਾ, ਉਹ ਵਰਤਿਆ ਜਾ ਸਕਦਾ। ਜੇ ਲਿਕੁਇਡ ਪੈਰਾਫਿਨ ਨਾ ਹੋਵੇ ਤਾਂ ਇੱਕ ਸੀ ਐਮ ਸੀ ਜੈਲ ਕਰਕੇ ਮਿਲਦੀ ਹੈ, ਉਹ ਜੈਲ ਡਾਕਟਰਾਂ ਨੂੰ ਪਤਾ ਹੁੰਦੀ ਹੈ, ਉਹ ਜੈਲ ਵਰਤ ਸਕਦੇ ਆ। ਤੇ ਜੇ ਉਹ ਜੈਲ ਵੀ ਨਾ ਹੋਵੇ ਤੇ ਇੱਕ ਅਲਸੀ ਦੀ ਚਾਹ ਬਣਾਈ ਜਾਂਦੀ ਹੈ, ਜਿਹਦੇ ਵਿੱਚ ਅਲਸੀ ਦੇ ਬੀਜ ਨੂੰ ਪੀਹ ਕੇ ਉਹਨੂੰ ਉਬਾਲਿਆ ਜਾਂਦਾ ਤੇ ਉਬਾਲ ਕੇ ਫਿਰ ਉਹਨੂੰ ਛਾਣ ਲੈਂਦੇ ਆ, ਤੇ ਜੋ ਵਿੱਚ ਛਾਣਨ ਤੋਂ ਬਾਅਦ ਤੁਹਾਡੇ ਤਿਆਰ ਹੋਇਆ ਉਹ ਇੱਕ ਬਹੁਤ ਵਧੀਆ ਜੈਲ ਹੁੰਦੀ ਹੈ, ਜਿਹੜਾ ਜਿਹੜੇ ਐਜ਼ ਏ ਚਿਕਨਾਈ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਜਣੇਪੇ ਦੀ ਰਾਹ 'ਚ, ਤੇ ਉਹ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕਰਦੀ, ਕੋਈ ਸੋਜਿਸ਼ ਨਹੀਂ ਕਰਦੀ। ਤੇ ਮੇਰੀ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਇਹ ਇੱਕ ਨਾ ਤਾਂ ਕਿਸੇ ਨੂੰ ਸਰੋਂ ਦਾ ਤੇਲ ਵਰਤਣ ਦਿਓ, ਨਾ ਆਪ ਵਰਤੋ, ਕਿਉਂਕਿ ਕਈ ਵਾਰੀ ਪਸ਼ੂ ਪਾਲਕ ਇੰਨੇ ਘਬਰਾ ਜਾਂਦੇ ਜਦੋਂ ਬੱਚਾ ਫਸਦਾ ਤੇ ਜੋ ਉਹਨਾਂ ਨੂੰ ਦਿਸਦਾ, ਖਾਸ ਕਰਕੇ ਸਰੋਂ ਦਾ ਤੇਲ, ਉਹ ਪਹਿਲੇ ਲਿਆ ਕੇ ਅੰਦਰ ਪਾ ਦਿੰਦੇ ਤੇ ਖਿੱਚਣਾ ਸ਼ੁਰੂ ਕਰ ਦਿੰਦੇ ਆ, ਬਗੈਰ ਇਹ ਦੇਖੇ ਹੋਏ ਵੀ ਉਹਦਾ ਰੂਟ ਕਾਜ਼ ਕੀ ਹੈ, ਉਹਦੀ ਜੜ ਕੀ ਹੈ। ਬੱਚੇ ਨੂੰ ਉਨੀ ਦੇਰ ਤੱਕ ਨਹੀਂ ਖਿੱਚਣਾ ਚਾਹੀਦਾ ਜਿੰਨੀ ਦੇਰ ਉਹਦੇ ਸਾਰੇ ਅੰਗ, ਸਾਰੇ ਸਾਰੇ ਜਿਹੜੇ ਉਹਦੇ ਪਾਰਟ ਹੈ, ਉਹ ਸਹੀ ਦਿਸ਼ਾ 'ਚ ਨਾ ਹੋਵੇ। ਜੇ ਉਹਦੀ ਦਿਸ਼ਾ ਗਲਤ ਹੈ ਜਾਂ ਕੋਈ ਜਮਾਂਦਰੂ ਨੁਕਸ ਹੈ ਤੇ ਉਹਨੂੰ ਖਿੱਚਣ ਦਾ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਕੰਮ ਹੋਰ ਕੰਪਲਿਕੇਟਡ ਹੋ ਜਾਂਦਾ।
ਡਾਕਟਰ ਸਾਹਿਬ, ਹੁਣ ਗੱਲ ਆ ਜਾਂਦੀ ਆ ਕਿ ਪਸ਼ੂ ਦਾ ਜਣੇਪਾ ਹੋ ਗਿਆ।
ਹਾਂ
ਇੱਥੇ ਹੁਣ ਮੈਂ ਦੋ ਗੱਲਾਂ ਜਿਹੜੀਆਂ ਨਾ ਉਹਨਾਂ ਦੇ ਉੱਤੇ ਤੁਹਾਡੇ ਕੋਲੋਂ ਸਲਾਹ ਲੈਣੀ ਚਾਹੂੰਗਾ। ਇੱਕ ਤੇ ਆ ਵੀ ਸੁੱਖੀ ਸਾਂਦੀ ਹੋ ਗਿਆ, ਉਹਦੇ ਤੋਂ ਬਾਅਦ ਆਪਾਂ ਪਸ਼ੂ ਦੀ ਕੀ ਸੰਭਾਲ ਕਰਨੀ ਆ, ਤੇ ਦੂਜਾ ਜਿਵੇਂ ਤੁਸੀਂ ਦੱਸਿਆ ਵੀ ਕੋਈ ਕੋਈ ਸਮੱਸਿਆ ਆ ਸਕਦੀ ਆ, ਉਸ ਤਰੀਕੇ ਨਾਲ ਕਿਤੇ ਆਪਰੇਸ਼ਨ ਕਰਨਾ ਪੈ ਸਕਦਾ।
ਹੂੰ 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 ਹਾਂ,
ਇਹਨਾਂ ਦੋਵਾਂ ਅਵਸਥਾਵਾਂ ਦੇ ਵਿੱਚ ਮੈਨੂੰ ਲੱਗਦਾ ਪਸ਼ੂ ਦੀ ਸੰਭਾਲ ਦੇ ਵਿੱਚ ਫਰਕ ਪੈਂਦਾ ਹੋਊਗਾ। ਇਹ ਸਾਨੂੰ ਦੋਵਾਂ ਦੇ ਬਾਰੇ ਜਿਹੜਾ ਉਹ ਜਾਣਕਾਰੀ ਦਿਓ ਕਿ ਆਪਾਂ ਕਿਸ ਤਰੀਕੇ ਨਾਲ ਪਸ਼ੂ ਦੀ ਸੰਭਾਲ ਕਰਨੀ ਹੈ।
ਜੇਕਰ ਪਸ਼ੂ ਦੀ ਸੂਆਈ ਸੌਖੀ ਹੋ ਗਈ ਹੈ ਤੇ ਉਸ ਤੋਂ ਬਾਅਦ ਵੀ ਪਸ਼ੂ ਨੂੰ ਐ ਛੱਡਣਾ ਨਹੀਂ ਚਾਹੀਦਾ।
ਜੀ
ਪਸ਼ੂ ਨੂੰ ਹਮੇਸ਼ਾ ਆਪਣੀ ਨਿਗਰਾਨੀ 'ਚ ਰੱਖਣਾ ਪੈਂਦਾ ਹੈ, ਕਿਉਂਕਿ ਜਿਸ ਵੇਲੇ ਮਟਿਆਂਡੀ ਨਿਕਲਦੀ ਹੈ, ਪਾਣੀ ਨਿਕਲਦਾ ਹੈ, ਪਸ਼ੂ ਦਾ ਬਹੁਤ ਬੱਚਾ ਕੱਢ ਲੈਂਦਾ ਤੇ ਬਹੁਤ ਜ਼ੋਰ ਲੱਗਿਆ ਹੁੰਦਾ ਪਸ਼ੂ ਦਾ, ਤੇ ਕਈ ਵਾਰੀ ਤਾਂ ਪਸ਼ੂ ਇੰਨਾ ਹੰਬ ਜਾਂਦਾ ਵੀ ਥੱਲੇ ਬਹਿ ਜਾਂਦਾ। ਤੇ ਜਦੋਂ ਬਹਿ ਗਿਆ ਤੇ ਫਿਰ ਆਪਾਂ ਨੂੰ ਧਿਆਨ ਰੱਖਣਾ ਪਏਗਾ, ਇੱਕ ਤਾਂ ਉਹਨੂੰ ਪਾਣੀ, ਉਹਨੂੰ ਖੁਰਾਕ, ਖਾਸ ਕਰਕੇ ਕੈਲਸ਼ੀਅਮ, ਤੇ ਇਹ ਦੇਣ ਦੀ ਬਹੁਤ ਲੋੜ ਹੁੰਦੀ ਹੈ ਸੂਣ ਤੋਂ ਬਾਅਦ। ਜਦੋਂ ਆਪਾਂ ਉਹਨੂੰ ਕੈਲਸ਼ੀਅਮ ਦੇ ਦਿੰਦੇ ਆ ਜਾਂ ਉਹਦੀ ਖੁਰਾਕ ਖੁਰਾਕ 'ਚ ਮੈਂ ਇੱਥੇ ਕਹਿਣਾ ਚਾਹਾਂਗਾ ਵੀ ਸੂਣ ਤੋਂ ਬਾਅਦ ਅਗਲੇ ਤਿੰਨ ਚਾਰ ਦਿਨ ਤੱਕ ਜੇ ਗੁੜ ਤੇ ਦਲੀਆ ਦਿੱਤਾ ਜਾਵੇ, ਉਹਦੇ ਵਿੱਚ ਦੋ ਕਿਲੋ ਕਣਕ ਤੇ ਕਿਲੋ ਕੁ ਗੁੜ ਮਿਲਾ ਕੇ ਤੇ ਉਹਨੂੰ ਤਿੰਨ ਚਾਰ ਦਿਨ ਤੱਕ ਇੱਦਾਂ ਦਿੱਤਾ ਜਾਵੇ, ਤੇ ਓਰਲ ਕੈਲਸ਼ੀਅਮ ਬਹੁਤ ਮਿਲਦਾ ਬਾਜ਼ਾਰ 'ਚ, ਉਹ ਸੌ ਦੋ ਸੌ ਐਮ ਐਲ ਰੋਜ਼ ਦਿੱਤਾ ਜਾਵੇ, ਤੇ ਇੱਕ ਤਾਂ ਪਸ਼ੂ ਦਾ ਜਿਹੜੀ ਜਿਹੜੀ ਦੁੱਧ ਦੇਣ ਦੀ ਸਮਰੱਥਾ ਉਹ ਵੱਧਦੀ ਹੈ, ਦੂਜਾ ਜੋ ਵੀ ਜ਼ੋਰ ਲੱਗਿਆ ਸੀ ਉਹਦਾ ਉਹਨੂੰ ਐਨਰਜੀ ਮਿਲਦੀ ਹੈ, ਤੇ ਤੀਜਾ ਅਗਲੇ ਅਗਲੇ ਜਦੋਂ ਉਹਦੀ ਸਾਈਕਲ ਸ਼ੁਰੂ ਹੋਣੀ ਹੈ ਉਹ ਛੇਤੀ ਸ਼ੁਰੂ ਹੋ ਜਾਂਦੀ ਹੈ, ਤੇ ਸਾਰੀ ਪ੍ਰੋਸੈਸ ਦੇ ਵਿੱਚ ਨਾ ਉਹ ਬਹੁਤ ਜ਼ਿਆਦਾ ਵਾਧਾ ਹੋ ਜਾਂਦਾ, ਤਾਂ ਕਿ ਜੋ ਉਹੀ ਆਪਾਂ ਭਾਲਦੇ ਹੁੰਦੇ ਆ ਵੀ ਸੌਖੀ ਸੁਆਈ ਹੋ ਜਾਵੇ ਤੇ ਉਸ ਤੋਂ ਬਾਅਦ ਵੀ ਪਸ਼ੂ ਦਾ ਅਗਲਾ ਹੇਹਾ ਚੱਕਰ ਟਾਈਮ ਸਿਰ, ਸਮੇਂ ਸਿਰ ਹੋ ਜਾਵੇ। ਤੇ ਉਹਦੇ ਲਈ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਵੀ ਉਹਦਾ ਇੱਕ ਤਾਂ ਐਨਰਜੀ ਲੈਵਲ ਨਾ ਘਟੇ, ਕੈਲਸ਼ੀਅਮ ਲੈਵਲ ਨਾ ਘਟੇ ਸੂਣ ਤੋਂ ਬਾਅਦ, ਤੇ ਜੇ ਕਿਤੇ ਜੇਰ ਪੈ ਪੈ ਨਹੀਂ ਗਈ, ਜੇ ਪੈ ਗਈ ਹੈ ਤਾਂ ਠੀਕ ਹੈ, ਜੇ ਨਹੀਂ ਪਈ ਤੇ ਉਹਦਾ ਵੀ ਧਿਆਨ ਰੱਖਣਾ ਪਏਗਾ।
ਜੀ। ਡਾਕਟਰ ਸਾਹਿਬ, ਹੁਣ ਮੈਂ ਇੱਥੇ ਆਉਣਾ ਹੈ ਕਿ ਮੁਸ਼ਕਲ ਦੀ ਘੜੀ ਦੇ ਵਿੱਚ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਜਿਹੜੀ ਆ, ਉਹ ਪਸ਼ੂ ਪਾਲਕ ਦੇ ਇਹੋ ਜਿਹੇ ਕੇਸਾਂ ਦੇ ਵਿੱਚ ਕਿੱਥੇ ਖਲੋਂਦੀ ਹੈ ਜੀ?
ਸਾਡਾ ਮਹਿਕਮਾ ਇਸ ਚੀਜ਼ ਲਈ ਸਾਰੇ ਹਿੰਦੁਸਤਾਨ ਵਿੱਚ ਨੰਬਰ ਵਨ ਹੈ, ਤੇ Indian Council of Agriculture Research ਹੈ ਜਿਹੜੀ ਸਾਰੇ ਸਾਰੇ ਕੰਟਰੀ 'ਚ ਫੰਡਸ ਦਿੰਦੀ ਹੈ, ਉਸ ਆਈ ਸੀ ਆਰ ਵੱਲੋਂ ਸਾਡਾ ਡਿਪਾਰਟਮੈਂਟ ਹੈ ਉਹ ਸੈਂਟਰ ਗਿਣਿਆ ਗਿਆ ਹੈ, ਤੇ ਇਹ ਸਹੂਲਤਾਂ ਜੋ ਸਾਡੀਆਂ ਦੇਖ ਕੇ ਹੀ ਉਹਨਾਂ ਨੇ ਸਾਨੂੰ ਨੰਬਰ ਵਨ ਕਾਫਟ ਸੈਂਟਰ ਡਿਟੈਕਟ ਕੀਤਾ, ਮਤਲਬ ਉਹਨਾਂ ਨੇ ਸਾਨੂੰ ਉਹਦਾ ਡੈਜ਼ਿਗਨੇਸ਼ਨ ਦਿੱਤਾ ਹੋਇਆ।
ਜੀ ਜੀ।
ਤੇ ਮੈਂ ਇੱਥੇ ਕਹਿਣਾ ਚਾਹਾਂਗਾ ਵੀ ਜਿਹੜੀ ਜਣੇਪੇ ਦੀ ਸਮੱਸਿਆ ਜਾਂ ਜਣ ਜਣੇਪੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ, ਉਹਦੇ ਲਈ ਇੱਥੇ ਬਹੁਤ ਵਧੀਆ ਹੱਲ ਕੱਢੇ ਜਾਂਦੇ ਆ। ਸਾਡੇ ਕੋਲ ਇਸ ਤਰ੍ਹਾਂ ਦੇ ਟਰੀਟਮੈਂਟ ਹੈ, ਸਾਡੇ ਕੋਲ ਇਸ ਤਰ੍ਹਾਂ ਦੇ ਔਜ਼ਾਰ ਹੈ, ਇੰਸਟਰੂਮੈਂਟ ਹੈ ਵੀ ਅਸੀਂ ਥੋੜ੍ਹਾ ਜਣੇਪਾ ਉਹ ਸੌਖਾ ਕਰ ਦਿੰਦੇ ਹਾਂ ਪਸ਼ੂ ਦਾ, ਤੇ ਗਾਹਾਂ ਪਸ਼ੂ ਅੱਗੇ ਵੀ ਸੂਣ ਜੋਗਾ ਰਹਿੰਦਾ ਤੇ ਉਹਦੀ ਉਹਦੀ ਫਰਟੀਲਿਟੀ ਨੂੰ ਅੱਗੇ ਦੁੱਧ ਦੇਣ ਦੀ ਸਮੱਸਿਆ ਉਹ ਸਾਰੀਆਂ ਘੱਟ ਜਾਂਦੀ ਹੈ। ਪਹਿਲਾਂ ਤਾਂ ਇਹ ਹੈ ਵੀ ਜੇ ਬੱਚਾ ਜਮਾਂਦਰੂ ਨੁਕਸ ਵਾਲਾ ਹੋਇਆ ਤੇ ਸਾਡੇ ਕੋਲ ਵਿਵਸਥਾ ਹੈ, ਅਸੀਂ ਇੱਕ ਫਿਟੋਟੋਮੀ ਪ੍ਰੋਸੈਸ ਕਰਦੇ ਆ। ਫਿਟੋਟੋਮੀ ਉਹਦੇ ਵਿੱਚ ਬੱਚੇ ਨੂੰ ਪਾਰਟ ਕੱਟ ਕੱਟ ਕੇ ਨਾ ਵੱਢ ਕੇ ਉਹਨੂੰ ਬਾਹਰ ਕੱਢਿਆ ਜਾਂਦਾ, ਤੇ ਇਸ ਤਰ੍ਹਾਂ ਦੀ ਜਿਹੜੀ ਇਹ ਪ੍ਰੋਸੈਸ ਹੈ ਫਿਟੋਟੋਮੀ ਦੀ ਸਾਰੇ ਇੰਡੀਆ ਦੇ ਵਿੱਚ ਕੁਝ ਹੀ ਥਾਵਾਂ ਤੇ ਹੈ, ਜਿੱਥੇ ਆਪਣੀ ਇਹ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦਾ ਨੰਬਰ ਵਨ ਸਥਾਨ ਹੈ ਸਮਝ ਲਓ। ਤੇ ਇੱਥੇ ਆ ਫਿਟੋਟੋਮੀ ਪ੍ਰੋਸੈਸ ਕਰਕੇ ਅਸੀਂ ਬੱਚੇ ਨੂੰ ਕੱਢ ਲੈਂਦੇ ਹਾਂ ਤੇ ਆਪਰੇਸ਼ਨ ਦੀ ਲੋੜ ਨਹੀਂ ਪੈਂਦੀ। ਫਿਰ ਜਿਹਦਾ ਮੈਂ ਕਿਹਾ ਸੀ ਵੀ ਬਲ, ਬੱਚੇਦਾਨੀ ਦਾ ਬਲ ਕੱਢਣ ਦੀ ਸਮੱਸਿਆ, ਇਹ ਵੀ ਜਣੇਪੇ ਨਾਲ ਹੀ ਜੁੜੀ ਹੋਈ ਹੈ, ਤੇ ਸਾਡੇ ਕੋਲ ਬਹੁਤ ਅੱਛੀ ਵਿਵਸਥਾ ਹੈ ਜਿਹਦੇ 'ਚ ਅਸੀਂ ਬੱਚੇਦਾਨੀ ਦਾ ਬਲ ਕੱਢ ਕੇ ਉਹਨੂੰ ਬੱਚੇ ਬੱਚਾ ਕੱਢ ਦਿੰਦੇ ਹਾਂ। ਕਈ ਇਸ ਤਰ੍ਹਾਂ ਦੇ ਇਲਾਜ ਮੌਜੂਦ ਹੈ ਸਾਡੇ ਕੋਲ, ਜਾਂ ਬਹੁਤ ਹੀ ਲੋੜ ਪਈ ਤੇ ਅਸੀਂ ਬੱਚੇ ਨੂੰ ਆਪਰੇਸ਼ਨ ਰਾਹੀਂ ਵੀ ਕੱਢ ਲੈਂਦੇ ਹਾਂ।
ਡਾਕਟਰ ਮਿਰਗੰਕ ਹੋਨਪਾਰਖੇ ਜੀ, ਬਹੁਤ ਧੰਨਵਾਦ ਜੀ ਤੁਹਾਡਾ, ਤੇ ਆਸ ਕਰਦੇ ਹਾਂ ਕਿ ਸਾਡੇ ਪਸ਼ੂ ਪਾਲਕ ਵੀਰ ਵੀ ਤੁਹਾਡੀਆਂ ਸਿਫਾਰਸ਼ਾਂ ਜਿਹੜੀਆਂ ਉਹਨਾਂ ਨੂੰ ਆਪਣੇ ਫਾਰਮਾਂ ਤੇ ਅਜ਼ਮਾਉਣਗੇ ਜੀ।
ਧੰਨਵਾਦ।
मधु क्रांति, एक नए युग का आगाज। मधु क्रांति विकास के नए रास्ते खोल रही है, मधुमक्खी पालकों के जीवन स्तर को बेहतर बना रही है, साथ ही पूरी दुनिया में शहद के क्षेत्र में भारत को एक नई पहचान दिला रही है। भारत सरकार मधुमक्खी पालकों की आय को बढ़ाने और उन्हें आत्मनिर्भर बनाने के उद्देश्य से देश में मधुमक्खी पालन के संवर्धन और विकास के लिए सभी आवश्यक सहायता प्रदान कर रही है। माननीय प्रधानमंत्री के दूरदर्शी नेतृत्व में कृषि सहित मधुमक्खी पालन को बढ़ावा देने के लिए अनेक कदम उठाए गए हैं। किसान तरक्की की राह पर आगे बढ़ रहे हैं।
अगर कोई सक्सेस स्टोरी मीठी मुस्कान भी बिखेरे और स्वाद में भी मिठास भरे, तब तो आप इसे जरूर सोने पर सुहागा कहेंगे। हमारे किसान इन दिनों शहद के उत्पादन में ऐसा ही कमाल कर रहे हैं। शहद की मिठास हमारे किसानों का जीवन भी बदल रही है, उनकी आय भी बढ़ा रही है।
मधुमक्खियां न सिर्फ शहद देती हैं, बल्कि पर्यावरण और कृषि के लिए भी आवश्यक हैं। यूं तो भारत में लंबे समय से लोग मधुमक्खी पालन का काम पारंपरिक तरीकों से करते आ रहे हैं, लेकिन आज के समय में इस क्षेत्र में अपार संभावनाएं भी हैं और जरूरत भी है। मधुमक्खियों की इसी जरूरत और योगदान का जश्न मनाने और इसे और बारीकी से समझने के लिए ही मनाया जाता है विश्व मधुमक्खी दिवस। इसी आवश्यकता को समझते हुए दो हज़ार बीस में राष्ट्रीय मधुमक्खी पालन और शहद मिशन की शुरुआत हुई। उद्देश्य स्पष्ट था, मधुमक्खी पालन के कार्य को वैज्ञानिक और तकनीकी रूप से विकसित करना और ज्यादा से ज्यादा लोगों को इसके लिए प्रोत्साहित करके मधु क्रांति के सपने को साकार करना। मधुमक्खी पालन से मिलने वाले उत्पाद जैसे शहद, बी वैक्स, रॉयल जेली और पॉलन आदि कई क्षेत्रों में प्रयोग किए जाते हैं। माननीय प्रधानमंत्री जी के प्रोत्साहन से और कृषि मंत्री जी के मार्गदर्शन से आज राष्ट्रीय मधुमक्खी पालन और शहद मिशन सफलता का पर्याय बन चुका है। न केवल ये देश के किसानों के लिए आय बढ़ाने का एक साधन बना है, बल्कि तमाम लोगों के जीवन को बेहतर बनाने के साथ साथ देश के आर्थिक विकास में भी योगदान दे रहा है। दो हज़ार तेरह चौदह में उत्पादन छिहत्तर हजार मीट्रिक टन से बढ़कर दो हज़ार बाईस तेईस में एक लाख चालीस हजार मीट्रिक टन से अधिक हो गया है। दो हज़ार तेरह चौदह में शहद का निर्यात अट्ठाईस हजार मीट्रिक टन से बढ़कर दो हज़ार बाईस तेईस में उनासी हजार नौ सौ अट्ठाईस मीट्रिक टन से अधिक हो गया है।
तीन विश्व स्तरीय अत्याधुनिक टेस्टिंग लैब और इकतीस मिनी शहद टेस्टिंग लैब स्थापित हुई। राष्ट्रीय मधुमक्खी पालन और शहद मिशन की कामयाबी सिर्फ आंकड़े ही बयान नहीं कर रहे, कहानियां खुद इसकी सफलता की बानगी पेश कर रही हैं।
मैंने उन्नीस सौ नब्बे में मधुमक्खी पालन शुरू किया, दो बॉक्स से शुरू किया और आज हमारे पास लगभग चार हज़ार दो सौ बी बॉक्सेस हैं। लगभग सत्रह तरह के हनी हम लोग प्रोड्यूस करते हैं जो डिफरेंट डिफरेंट एरियाज़ में बी को माइग्रेट करके प्राप्त होते हैं। इसके अलावा जितने बी बॉक्सेस मैन्युफैक्चरिंग यूनिट है हमारे पास, वैक्स शीट मैन्युफैक्चरिंग यूनिट है, बीस मीट्रिक टन पर डे का हनी प्रोसेसिंग प्लांट है। आज हमारा जो उत्पादन है वो एक लाख केजी लगभग एनुअली हम लोग प्रोड्यूस करते हैं।
यमुनानगर के सुभाष कांबोज मधुमक्खी पालन के अपने काम के चलते आज देश भर में जाने जा रहे हैं।
सुभाष जी ने वैज्ञानिक तरीके से मधुमक्खी पालन का प्रशिक्षण लिया। इसके बाद उन्होंने केवल छह बॉक्स के साथ अपना काम शुरू किया था।
मैंने सिर्फ अपने पोलिनेशन के लिए और शहद खाने के पर्पज से ये बॉक्स रखे थे। जब मैंने देखा कि मधुमक्खियां भी बढ़ रही हैं और हमें शहद भी मिल रहा है, तो मैंने फिर प्रोफेशनल तौर पे इसी काम को ही करने की सोची और आज की तारीख में मैं लगभग पंद्रह सौ बॉक्स पे मधुमक्खी पालन कर रहा हूँ।
ज्यादा से ज्यादा लोग इस मिशन का हिस्सा बन रहे हैं। इतना ही नहीं, ये मिशन नारी शक्ति को और अधिक सशक्त बनाने में भी बड़ा योगदान दे रहा है। अभी तक महिलाओं के एक सौ चौंसठ स्वयं सहायता समूहों को इससे जोड़ा जा चुका है। इसी तरह मधु क्रांति पोर्टल पर अभी तक लगभग चौदह हजार से अधिक पालक और बाईस लाख से अधिक कॉलोनीज रजिस्टर हो चुकी हैं। आज भारत प्राकृतिक शहद का छठवां सबसे बड़ा निर्यातक देश है। भारत मधुमक्खी पालन और शहद उत्पादन के क्षेत्र में सारी दुनिया के लिए एक मिसाल के तौर पर उभर कर सामने आ रहा है। मधु क्रांति, आय और रोजगार के अवसर बढ़ाए।